ਪੰਜਾਬ ਵਿੱਚ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਦੇ ਮੰਤਵ ਨਾਲ ਪੰਜਾਬ ਸਰਕਾਰ ਵੱਲੋਂ ਸਕੂਲਾਂ ਨੂੰ ਗ੍ਰਾਂਟਾਂ ਦਿੱਤੀਆਂ ਗਈਆਂ ਹਨ। ਇਸੀ ਤਹਿਤ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਵੱਲੋਂ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਸਿੱਖਿਆ ਕ੍ਰਾਂਤੀ ਦੇ ਤਹਿਤ ਹਲਕੇ ਦੇ ਸਰਕਾਰੀ ਹਾਈ ਸਕੂਲ ਰਜਿੰਦਰਗੜ੍ਹ, ਸਰਕਾਰੀ ਮਿਡਲ ਸਕੂਲ ਭੈਣੀ ਕਲਾਂ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਖੇੜੀ ਭਾਈ ਕੀ ਵਿਖੇ ਵੱਖ-ਵੱਖ ਵਿਕਾਸ ਕੰਮਾਂ ਨੂੰ ਲੋਕ ਅਰਪਣ ਕੀਤਾ। ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਨੇ ਕਿਹਾ ਕਿ ਪੰਜਾਬ ਸਰਕਾਰ ਸਿੱਖਿਆ ਦਾ ਮਿਆਰ ਉੱਚਾ ਚੁੱਕਣ ਲਈ ਵਚਨਬੱਧ ਹੈ।
ਜੋ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀ ਸਿੱਖਿਆ ਕ੍ਰਾਂਤੀ ਦਾ, ਅੱਜ ਮੈਨੂੰ ਲੱਗਦਾ ਉਹ ਸ- ਸਾਕਾਰ ਹੋ ਰਿਹਾ, ਪਿੰਡਾਂ 'ਚ ਜਾ ਰਹੇ ਆ। ਅੱਜ ਤਿੰਨ ਪਿੰਡਾਂ ਦੇ ਪ੍ਰੋਗਰਾਮ ਸੀ ਸਕੂਲਾਂ ਦੇ ਵਿੱਚ, ਜਿਹਦੇ 'ਚ ਰਜਿੰਦਰਗੜ੍ਹ, ਭੈਣੀ ਕਲਾਂ ਤੇ ਖੇੜੀ ਭਾਈ ਕੀ। ਤੀਹ ਲੱਖ ਤੋਂ ਉੱਪਰ ਦੀ ਗ੍ਰਾਂਟ ਸੀ। ਇੱਕੋ ਪਿੰਡ ਦੇ ਵਿੱਚ ਜਿਹੜਾ ਰਜਿੰਦਰਗੜ੍ਹ ਆ, ਪੱਚੀ ਲੱਖ ਗ੍ਰਾਂਟ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਅਗਵਾਈ ਸਰਕਾਰ ਨੇ ਦਿੱਤੇ। ਸੋ ਇਹ ਐਗਜ਼ਾਮਪਲ ਹੈ ਕਿ ਕੋਈ ਪਿੰਡ ਐਸਾ ਨਹੀਂ ਜਿੱਥੇ ਗ੍ਰਾਂਟ ਨਾ ਪਹੁੰਚੀ ਹੋਵੇ। ਆ ਸਾਡਾ ਖੇੜੀ ਭਾਈ ਕੀ ਪਿੰਡ ਬਹੁਤ ਵਧੀਆ ਸਕੂਲ ਸੀ, ਪਰ ਇਹਦੀ ਬਾਉਂਡਰੀ ਵਾਲ ਨਹੀਂ ਸੀ। ਮੱਝਾਂ ਵੜ ਗਈਆਂ, ਕਦੇ ਬੱਕਰੀਆਂ ਆ ਗਈਆਂ, ਬਹੁਤ ਵੱਡੀ ਪ੍ਰੋਬਲਮ ਰਹਿੰਦੀ ਸੀ। ਉਹ ਵੀ ਆ ਤੁਸੀਂ ਦੇਖਦੇ ਹੋ ਬਾਉਂਡਰੀ ਵਾਲ ਕਰ ਹੁਣ ਐਨ ਬਹੁਤ ਚੰਗੀ ਤਰ੍ਹਾਂ ਬਣਾਈ ਹੈ। ਅ, ਉਹ ਸਾਰੀ ਸਮੱਸਿਆ ਹੱਲ ਹੈ। ਹੁਣ ਸਾਡੇ ਸਕੂਲਾਂ ਦਾ ਕੰਪੀਟੀਸ਼ਨ ਹੈ। ਸਰਦਾਰ ਨੌਰੰਗ ਸਿੰਘ ਬੋਲ ਕੇ ਗਏ ਨੇ ਕਿ ਉਹਨਾਂ ਦੇ ਤਿੰਨ, ਦੋ ਬੇਟੀਆਂ ਇੱਕ ਬੇਟੇ ਨੂੰ ਸਰਕਾਰੀ ਨੌਕਰੀਆਂ ਮਿਲੀਆਂ ਔਰ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਇੱਕ ਪੁਲਿਸ ਇੰਸਪੈਕਟਰ ਹੋਇਆ, ਬੜੇ ਵਧੀਆ ਨੌਕਰੀਆਂ ਮਿਲੀਆਂ ਨੇ ਬਿਨਾਂ ਕਿਸੇ ਸਿਫਾਰਿਸ਼, ਬਿਨਾਂ ਕਿਸੇ ਪੈਸੇ ਤੋਂ। ਉਹੀ ਅਸੀਂ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹਾਂ ਕਿ ਜੋ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਵਾਅਦਾ ਕੀਤਾ ਸੀ, ਉਹ ਅਸੀਂ ਸਿੱਖਿਆ ਕ੍ਰਾਂਤੀ ਅ, ਸਰਕਾਰੀ ਸਕੂਲਾਂ 'ਚ ਲੈ ਕੇ ਆਂਦੀ ਹੈ। ਹੁਣ ਲੋਕ ਪ੍ਰੈਫਰ ਕਰਨ ਲੱਗੇ ਸਰਕਾਰੀ ਸਕੂਲਾਂ ਨੂੰ। ਅੱਜ ਹੀ ਮੈਨੂੰ ਕਿਸੇ ਨੇ ਦੱਸਿਆ ਕਿ ਇੱਕ ਅਕਾਲ ਅਕੈਡਮੀ ਤੋਂ ਬੱਚੇ ਹਟਾ ਕੇ ਸਰਕਾਰੀ ਸਕੂਲਾਂ 'ਚ ਕੋਲੇ ਵਿਖੇ ਦਾਖਲ ਹੋਏ ਨੇ। ਵੱਖ-ਵੱਖ ਪਿੰਡਾਂ 'ਚ ਇਹੀ ਸਿਸਟਮ ਚੱਲ ਰਿਹਾ। ਅਸੀਂ ਪੰਜਾਬ ਦੇ ਲੋਕਾਂ ਨਾਲ ਜੋ ਸਿੱਖਿਆ ਕ੍ਰਾਂਤੀ ਤਹਿਤ ਵਾਅਦਾ ਕੀਤਾ ਸੀ, ਉਹ ਪੂਰਾ ਕਰ ਰਹੇ ਹਾਂ। ਪੰਜਾਬ ਦਾ ਕੋਈ ਐਸਾ ਸਕੂਲ ਨਹੀਂ ਜਿੱਥੇ ਬਾਉਂਡਰੀ ਵਾਲ ਨਹੀਂ। ਪੰਜਾਬ ਦਾ ਕੋਈ ਐਸਾ ਸਕੂਲ ਨਹੀਂ ਹੁਣ ਰਹਿ ਗਿਆ ਜਿੱਥੇ ਟਾਇਲਟਸ ਨਾ ਸਾਡੀ ਧੀਆਂ ਬੱਚਿਆਂ ਲਈ ਬਣੇ ਹੋਣ। ਲੈਬ ਬਣ ਰਹੇ ਨੇ ਔਰ ਸਮਾਰਟ ਕਲਾਸਰੂਮ ਬਣਾਏ ਜਾ ਰਹੇ ਨੇ। ਹਾਂ, ਸੋ ਮੈਂ ਧੰਨਵਾਦ ਮਾਨ ਸਾਹਿਬ ਦਾ, ਬੈਂਸ ਸਾਹਿਬ ਦਾ, ਸਾਡੇ ਮਾਨਯੋਗ ਸਿਸੋਦੀਆ ਸਾਹਿਬ ਜਿਹੜੇ ਗਾਈਡ ਕਰਦੇ ਉਹਨਾਂ ਦਾ, ਜਿਨ੍ਹਾਂ ਦੇ ਤਹਿਤ ਅਸੀਂ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਲਿਆਂਦੀ ਹੈ ਔਰ ਜਿਹੜੀ ਕਮੀਆਂ ਰਹਿ ਗਈਆਂ ਉਹਨੂੰ ਬਹੁਤ ਛੇਤੀ ਪੂਰਾ ਕਰਕੇ ਅਸੀਂ ਆਪਣੇ ਸਕੂਲਾਂ ਨੂੰ ਹੁਣ ਪੰਜਾਬ ਦੇ ਮੇਨ ਸਕੂਲ ਬਣਾਵਾਂਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।